ਆ ਗਿਆ।
ਕੁਲਜੀਤ ਭਾਜੀ
ਹੂੰ।
ਕੀ ਲੱਗਦਾ ਇੱਥੇ ਆ ਇੰਨਾ ਮੇਲਾ ਲੱਗਾ ਹੋਇਆ ਇੱਥੇ?
ਭਾਈ ਦੌੜ ਲੱਗੀ ਹੋਈ ਆ ਕੁਲਚੇ ਛੋਲਿਆਂ ਦੀ। ਹੁਣ ਆਪਾਂ ਖਾ ਕੇ ਦੱਸਦੇ ਹਾਂ ਕੀ ਭਾਅ ਆ।
ਅਸਲ ਦੇ ਵਿੱਚ ਕੀ ਕੰਮ ਆ? ਤੇ ਇੱਧਰ ਸਾ ਨਾਲ ਭਾਈ ਆ ਗਿਆ, ਭਾਈ ਨੇ ਮਨਾ ਕਰਤਾ ਵੀ ਮੈਨੂੰ ਵਲੌਗ 'ਚ ਨਾ ਲਿਓ। ਇਹ ਵੈਸੇ ਦੱਸ ਦਈਏ ਤੁਹਾਨੂੰ ਕੌਣ ਆ, ਇਹ ਵਿਸ਼ਾਲ ਭਾਜੀ ਨੇ ਨਾਲ ਤੁਹਾਡੇ।
ਹਾਂ ਮਨਾ ਕੀਤਾ ਦੱਸਣਾ ਨਹੀਂ ਦਿਖਾਉਣਾ ਨਹੀਂ ਸੀ।
ਮਨਾ ਕੀਤਾ, ਦੱਸਣਾ ਜ਼ਰੂਰ ਆ, ਦਿਖਾਉਣਾ ਨਹੀਂ ਭਾਜੀ।
ਦੱਸਣਾ ਨਹੀਂ।
ਹਾਂ ਦਿਖਾਉਣਾ ਨਹੀਂ।
ਪਰ ਉਦਾਂ ਦਿਖਾ ਦਿਓ ਕੌਣ ਆ।
ਉਹਦਾ ਕੋਈ ਦਿਖਾਤਾ ਦੱਸਤਾ ਵੀ ਕੌਣ ਆ। ਤੇ ਇੱਥੇ ਹੈਗੇ ਅਸੀਂ ਅੱਜ ਆਸ਼ੂ ਕੁਲਚੇ ਵਾਲੇ ਦੇ, ਤੇ ਇੱਥੇ ਬੜਾ ਰਸ਼ ਲੱਗਦਾ ਜੀ। ਤੇ ਭਾਈ ਸਾਡੇ ਚਾਰ ਮਸਾਲਾ ਕੁਲਚਾ, ਠੀਕ ਹੈ, ਤੇ ਨਾਲ ਲੱਸੀ ਆਟੇ ਵਾਲੇ ਬਣਾਉਣੇ ਆ ਘੈਂਟ ਜਿਹਾ, ਬਸ ਦੇਸੀ ਘਿਓ ਲਾ ਕੇ ਲੈ ਕੇ ਆਈ ਆ। ਅਮੂਲ ਉਮੂਲ ਵਾਲਾ ਨਹੀਂ ਚਾਹੀਦਾ ਸਾਨੂੰ।
ਲੈ ਆ ਫੇ ਲੈ ਆ ਫੇ ਚੱਲ।
ਓਕੇ ਭਾਜੀ, ਚੱਕ ਦੇ ਫਟੇ ਫਿਰ। ਤੇ
ਕਹਿੰਦਾ ਚੱਕ। ਹਰੀਆਂ ਮਿਰਚਾਂ ਵੀ ਰੱਖ ਇੱਥੇ।
ਮੈਚ ਖੇਡ ਕੇ ਅੱਜ ਮੈਚ ਦੀ ਫਰਸਟ੍ਰੇਸ਼ਨ ਅਸੀਂ ਅੱਜ ਆਸ਼ੂ ਕੁਲਚੇ ਵਾਲੇ ਦੇ ਕੱਢਾਂਗੇ। ਅੱਜ ਬਹੁਤ ਬੁਰਾ ਮੈਚ ਹਾਰੇ ਆ।
ਨਹੀਂ ਬੁਰਾ ਨਹੀਂ। ਉਹਦੇ ਨਾਲੋਂ ਸਹੀ ਆ।
ਨਹੀਂ ਉਹ ਭਾਜੀ ਕ੍ਰਿਕਟ ਆ ਕੁਝ ਵੀ ਹੋ ਸਕਦਾ।
ਨਹੀਂ, ਅੱਜ ਬਹੁਤ ਚੰਗਾ ਬੁਰਾ ਮੈਚ ਹਾਰੇ ਆ।
ਪਰ ਹਾਲਾਂਕਿ ਆਪਣੇ ਤਿੰਨ ਹਫ਼ਤੇ ਕੁਝ ਵੀ ਹੋ ਰਿਹਾ ਆਪਣੇ ਨਾਲ।
ਭਾਜੀ ਨਹੀਂ, ਅੱਜ ਬਹੁਤ ਚੰਗਾ ਬੁਰਾ ਮੈਚ ਹਾਰੇ ਆ, ਇਦਾਂ ਹੀ ਠੀਕ ਹੈ।
ਹਾਂ ਇਦਾਂ ਠੀਕ ਆ।
ਚਲੋ, ਤੇ ਇੱਥੇ ਤੁਹਾਨੂੰ ਮੈਂ ਇੱਕ ਵਾਰੀ ਦਿਖਾਵਾਂ ਅੰਦਰ ਦਾ ਮਾਹੌਲ।
ਇੰਨੇ ਬਾਹਰ ਖੜੇ ਲੈ ਗਏ
ਅੱਛਾ, ਇੰਨੇ ਹੀ ਬਾਹਰ ਖੜੇ ਆ ਬਾਈ, ਕੀ ਬਾਤ ਹੈ ਵੀ ਐਡੀ ਕਿਹੜੀ ਦੀਵਾਨਗੀ ਹੈ ਵੀ ਕੁਲਚਿਆਂ ਦੀ।
ਬਾਹਰ ਜ਼ਿਆਦਾ ਹੀ ਹੋਣੇ ਆ। ਭਾਈ ਦੇਖ ਹਾਲੇ ਆਪਾਂ ਖਾਧੇ ਨਹੀਂ ਗੇ ਖਾ ਕੇ ਦੱਸ ਦੂੰਗਾ ਕਿਸ ਭਾਅ ਪੈਂਦੇ ਆ।
ਭਾਜੀ ਵੈਸੇ ਕੁਲਚੇ ਦੀ ਕੋਈ ਸਕੀਮ ਸਕੂਮ ਤਾਂ ਨਹੀਂ ਚੱਲਦੀ ਜਿਹੜਾ ਇੰਨਾ ਕਰਨ ਡਏ ਨੇ?
ਹੌਟ ਸੇਲਿੰਗ ਪ੍ਰੋਡਕਟ ਇਹਨਾਂ ਦਾ ਕੋਈ ਸਕੀਮ ਨਹੀਂ ਇੱਥੇ।
ਹੌਟ ਸੈਲਿੰਗ, ਸਹੀ ਗੱਲ ਆ ਭਾਜੀ। ਤੇ ਚਲੋ ਹੁਣ ਦੇਖਦੇ ਆ ਵੀ ਵਾਕਈ ਭਾਜੀ ਵਿਸ਼ਾਲ ਭਾਈ ਦੀ ਰਿਕਮੈਂਡੇਸ਼ਨ ਹੈ ਅੱਜ। ਸਾਰੇ ਰਿਕਮੈਂਡੇਸ਼ਨ ਕਮਾਲ ਦੀਆਂ ਆਉਂਦੀਆਂ ਭਾਈ ਦੀਆਂ। ਤੇ ਬਾਈ ਭਾਈ ਮੈਨੂੰ ਥੋੜਾ ਜਿਹਾ ਦੱਸ ਦੇ ਇਹਦੇ ਬਾਰੇ।
ਭਾਜੀ ਕੁਛ ਨਹੀਂ ਪਤਾ ਮੈਨੂੰ ਤਾਂ ਮੈਂ ਤਾਂ ਆਪ ਪਹਿਲੀ ਵਾਰੀ ਖਾਣ ਲੱਗਿਆ।
ਤੇ ਚਲੋ ਹੁਣ ਕੁਲਚੇ ਆਉਂਦੇ ਫਿਰ ਤੁਹਾਨੂੰ ਦੱਸਦੇ ਆ, ਤੇ ਬਾਕੀ ਬਾਹਰ ਦਾ ਤੈਨੂੰ ਮਾਹੌਲ ਦਿਖਾਉਂਦੇ ਆ ਜੀ। ਹਾਂਜੀ ਗੁਰਜੀਤ ਭਾਜੀ,
ਹੁਣ ਮਿੱਠੇ ਮਿੱਠੇ ਨਗਰ ਵੀ ਜਾਇਆ ਕਰਦਾ ਮੈਂ।
ਇੱਧਰ ਭਾਜੀ, ਇੱਧਰ ਇੱਧਰ। ਅੱਛਾ ਮੈਨੂੰ ਗੱਲ ਦੱਸੋ, ਇੱਥੇ ਪਹਿਲਾਂ ਉਹ ਭਾਜੀ ਰਜ- ਆਪਣੇ ਅਹ, ਵਿਸ਼ਾਲ ਭਾਜੀ ਕਹਿੰਦੇ ਸੀ ਇੱਥੇ ਵੇਟਿੰਗ ਚੱਲਦੀ ਹੁੰਦੀ ਆ ਅੱਧੇ ਅੱਧੇ ਘੰਟੇ ਦੀ, ਘੰਟੇ ਘੰਟੇ ਦੀ। ਆਪਾਂ ਨੂੰ 10-15 ਮਿੰਟ ਤਾਂ ਹੋ ਗਿਆ ਬੈਠੇ ਨੂੰ, ਹਨਾ
15 ਕੁ ਮਿੰਟ ਹੋ ਹੀ ਗਏ ਬੈਠੇ ਨੂੰ।
ਭਈ? ਇਹ ਦੀਵਾਨਗੀ, ਇਹ ਅੰਮ੍ਰਿਤਸਰ 'ਚ ਇੰਨੀ ਦੀਵਾਨਗੀ ਹੈ ਨਹੀਂ ਜੀ।
ਅਸਲ 'ਚ ਭਾਈ ਚੱਕਰ ਪਤਾ ਕੀ ਹੈ, ਚੱਕਵਾਂ ਸਮਾਨ ਬਹੁਤ ਜਾਂਦਾ ਇੱਧਰ।
ਹਾਂ
ਪੈਕਿੰਗ ਜ਼ਿਆਦਾ ਜਾਂਦਾ ਪਿਆ ਬਾਹਰ ਅੰਦਰ ਤਾਂ ਚਲੋ ਠੀਕ ਉਹਨਾਂ ਗਈ ਆ ਪੈਕਿੰਗ ਬਹੁਤ ਜਾਂਦੀ ਪਈ ਆ।
ਹਾਂ, ਪੈਕਿੰਗ ਬਹੁਤ ਜਾਂਦੀ ਪਈ ਹੈ।
ਉਹ ਸਾਨੂੰ ਪਤਾ ਭਾਈ ਸ਼ਹਿਰੀ ਖਾਣ ਪੀਣ ਦੇ ਸ਼ੌਕੀਨ ਹੁੰਦੇ ਆ ਭਟੂਰੇ ਖਾ ਖਾ ਭਟੂਰੇ ਵਰਗੇ ਹੋਏ ਪਏ ਆ।
ਹਾਂ, ਕੀ ਬਾਤ ਹੈ ਵਿਸ਼ਾਲ ਭਾਜੀ, ਕੀ ਕਹਿ ਰਹੇ ਆ?
ਤੁਸੀਂ ਆ ਦੇਖ ਲਓ ਅਸੀਂ ਤਾਂ ਪੂਰੇ ਫਿੱਟ ਆ।
ਇਹ ਵਿਸ਼ਾਲ ਭਾਈ ਦਾ ਵਿਸ਼ਾਲ ਭਾਈ ਤਾਂ ਫਿੱਟ ਆ।
ਨਹੀਂ ਸਾਰੇ ਭਾਜੀ ਸਾਰੇ ਨਹੀਂ ਖਾਂਦੇ।
ਇਹ ਨਾ ਨਾਲ ਹੀ ਮੈਂ ਐਵਰੇਜ ਗੱਲ ਕੀਤੀ ਆ।
ਐਵਰੇਜ ਕੀਤੀ ਆ।
ਦੇਖੋ ਸਾਡੇ ਨਾਨਕੇ ਵੀ ਸ਼ਹਿਰ 'ਚ ਹੀ ਆ ਇਸ ਕਰਕੇ ਵਿਸ਼ਾਲ ਭਾਈ ਬੁਰਾ ਨਾ ਬਣਾਉਣਾ ਉਹ ਵੀ ਵਿੱਚੇ ਲਪੇਟੇ ਆ।
ਤੇ ਚਲੋ ਹੁਣ ਬਾਈ ਵੇਟ ਕਰਦੇ ਪਏ ਆ, ਹਜੇ ਤੱਕ ਆਈ ਨਹੀਂ। ਇਹ ਆ ਜੀ ਆਸ਼ੂ ਕੁਲਚਾ, ਅੰਮ੍ਰਿਤਸਰੀ ਆਸ਼ੂ ਅ, ਕੁਲਚਾ ਆ ਕਾਰਨਰ ਤੇ। ਇੱਥੇ ਕਈ ਤਰ੍ਹਾਂ ਦੇ ਕੁਲਚੇ ਮਿਲਦੇ ਨੇ ਇੱਥੇ। ਰੇਟ ਵੀ ਬੜਾ ਮਤਲਬ ਜ਼ਿਆਦਾ ਨਹੀਂ ਹੈਗਾ, 150 200 ਰੁਪਈਆ ਕੁਲਚਾ, ਕੋਈ ਬੜਾ ਨਹੀਂ ਕਹਿ ਲਈਏ ਤਾਂ।
ਦੋ ਪੀਸ ਸਿੰਗਲ ਪੀਸ ਤਾਂ 60 ਰੁਪਏ ਤੋਂ ਸਟਾਰਟ ਹੈ।
ਆ ਦੋ ਪੀਸ ਸਿੰਗਲ ਦਾ 60 ਰੁਪਏ ਤੋਂ ਸਟਾਰਟ ਆ, ਪਰ 170 ਰੁਪਏ ਤੱਕ ਆ ਸਿੰਗਲ ਪੀਸ।
ਇਹਨਾਂ ਦਾ ਮੈਕਸਿਮਮ ਕੁਲਚਾ ਆਹੀ ਜਾਂਦਾ ਇੱਕ। ਲੱਸੀ ਮੁੱਕ ਗਈ ਆ ਕਹਿ ਦੀ ਆ।
ਲਓ ਜੀ ਲੱਸੀ ਗਈ ਆ ਤੇ ਲੱਸੀ ਮੁੱਕ ਨਹੀਂ ਆ ਗਈ ਆ ਤੇ ਮੁੱਕ ਵੀ ਗਈ ਆ,
ਮੁੱਕ ਲਾਸਟ ਆ। ਲਾਸਟ ਆ ਇਹ।
ਮੁੱਕ ਵੀ ਗਈ ਆ ਆਪਾਂ ਚਾਰ ਕੀਤੀਆਂ ਸੀਗੇ ਤਿੰਨ ਹੀ ਮਿਲੀਆਂ ਆਪਾਂ ਨੂੰ।
ਤੇ ਤਿੰਨ ਮਿਲ ਗਈਆਂ। ਭਾਜੀ ਕਰੋ ਟਰਾਈ ਫਿਰ, ਟੇਸਟ ਕਰੋ ਭਾਜੀ, ਕਰੋ।
ਮੈਂ ਕਰਾਂ? ਭਾਈ ਤੂੰ ਲੈ।
ਮੈਂ ਭਾਈ ਨਾਲ ਸ਼ੇਅਰ ਕਰਦਾ।
ਕਿਵੇਂ ਭਾਜੀ?
ਭਾਜੀ ਲੱਸੀ ਨਾਰਮਲ ਹੀ ਆ ਜੋ ਆਪਾਂ ਪੀਂਦੇ ਆ ਆਮ ਦਹੀਂ ਦੀ ਬਣਾ ਕੇ ਜਦੋਂ ਦਹੀਂ ਮਾਰ ਕੇ
ਜੋ ਆਪਾਂ ਪੀਂਦੇ ਆ। ਹੂੰ।
ਕੋਈ ਲੱਸੀ ਉਹੀ ਹੁੰਦੀ ਆ ਤਕਰੀਬਨ ਸੇਮ ਹੀ ਹੁੰਦੀ ਆ ਦਹੀਂ ਵਾਲੀ ਹੁੰਦੀ ਆ ਵੇਰਕਾ ਦੀ ਜਾਂ ਦੂਜੀ ਹੁੰਦੀ ਆ ਨਾ ਕੋਈ ਇੱਦਾਂ ਦੀ ਸਪੈਸ਼ਲ ਚੀਜ਼ ਹੈ ਨਹੀਂ।
ਦਹੀਂ ਵਾਲੀ। ਹਾਂ, ਲੱਸੀ 'ਚ ਕੋਈ ਸਪੈਸ਼ਲ ਨਹੀਂ ਲੱਗਾ ਨਾ ਕਿਉਂ ਵੀ ਜੀ? ਲੱਸੀ ਨਾਰਮਲ ਆ ਨਾ। ਕਿਉਂ ਵੀ ਜੀ?
ਭਾਜੀ ਕੀ ਕਰੀ ਜਾਂਦੇ ਯਾਰ ਤੁਸੀਂ ਨਾਮ ਹੀ ਨਹੀਂ ਲਿਆ।
ਯਾਰ ਇਹ ਸਾਡਾ ਸਭ ਤੋਂ ਸ਼ਰਮਾਊ ਬੰਦਾ ਆ ਇਹ। ਜਦੋਂ ਕੈਮਰਾ ਚੱਲ ਪੈਂਦਾ ਬਿਲਕੁਲ ਸ਼ਰਮਾਉਂਦਾ ਆ, ਜਦੋਂ ਕੈਮਰਾ ਨਹੀਂ ਚੱਲਦਾ ਉਦੋਂ ਬਸ ਜੋ ਮਰਜ਼ੀ ਕਰਾ ਲਓ। ਚਲੋ ਆ ਭਾਈ ਤੁਹਾਡੀ ਆ, ਆ ਹੁਣ ਮੇਰੀ ਆ ਇਹ, ਆ ਮੇਰੀ ਆ।
ਤੇ
ਅੱਜ ਮੈਂ ਚੀਟ ਕਰ ਰਿਹਾ, ਕੱਲ ਤੋਂ ਇਹ ਬੰਦ ਕਰ ਰਿਹਾ।
ਇਹ ਇਹ ਚੈੱਕ ਕੀਤਾ ਕਿੱਦਾਂ ਦਾ ਇਹ?
ਇਹ ਤਾਂ ਕਮਾਲ ਦਾ ਭਾਜੀ।
ਬਾ ਕਮਾਲ।
ਕਾਪੀਰਾਈਟ ਵੱਜ ਜਾਣਾ
ਨਹੀਂ, ਇਹ ਇਹ ਮੈਂ ਪ੍ਰਮੋਟ ਕਰ ਰਿਹਾ, ਫ੍ਰੀ ਸਪਾਂਸਰ ਬਾਈ ਕੋਕਾ ਕੋਲਾ।
ਚਲੋ।
ਤੇ ਲੋ ਜੀ, ਫਾਈਨਲੀ ਸਾਡਾ ਹੁਣ ਬੜੀਆਂ ਮੁਸ਼ੱਕਤਾਂ ਦੇ ਬਾਅਦ ਘੰਟਾ ਕੁ ਵੇਟ ਕਰਕੇ ਸਾਨੂੰ ਕੁਲਚਾ ਮਿਲਿਆ ਆ ਤੇ ਹੁਣ ਕਰਦੇ ਆ ਇਹਨੂੰ ਟੇਸਟ।
ਵਾਹਿਗੁਰੂ।
ਭਾਈ ਥੰਬਨੇਲ ਦੀ ਫੋਟੋ ਆ ਗਈ, ਪੱਕੀ ਗੱਲ ਆ। ਤੇ ਤੁਹਾਨੂੰ ਦਿਖਾ ਦਈਏ, ਇਹ ਜਿਹੜਾ ਕੁਲਚਾ ਨਾ ਇਹ ਆਟੇ ਵਾਲਾ, ਥੋੜਾ ਤਾਂ ਚੱਕ ਦੇ, ਥੰਬਨੇਲ ਦੀ ਇੱਕ ਫੋਟੋ ਹੋਰ ਆ ਜਾਏਗੀ ਉੱਥੇ, ਠੀਕ ਹੈ। ਚਲੋ ਤਾਂ ਹੁਣ ਕਰਦੇ ਆ ਇਹਦੀ ਪ੍ਰੈਪਰੇਸ਼ਨ। ਸਮੈਲ ਆ ਰਹੀ ਦੇਸੀ ਘਿਓ ਦੀ, ਖੁਸ਼ਬੂ ਆ ਰਹੀ ਭਾਈ ਦੇਸੀ ਘਿਓ ਦੀ।
ਟੇਸਟ ਕਰੀਏ। ਵਾਹਿਗੁਰੂ।
ਕਿਆ ਬਾਤ। ਵੈਸੇ ਪਿਓਰ ਆਟਾ ਨਹੀਂ ਹੈਗਾ, ਪਿਓਰ ਆਟਾ ਨਹੀਂ ਹੈਗਾ,
ਹਾਂ।
ਪਿਓਰ ਆਟਾ ਨਹੀਂ ਹੈਗਾ, ਮੈਦਾ
ਨਹੀਂ ਭਾਈ ਆਟੇ ਵਾਲਾ ਹੈ ਹੀ ਨਹੀਂ ਉਹਨੇ ਕਹਿ ਦਿੱਤਾ ਖਤਮ ਹੋ ਗਿਆ।
ਖਤਮ ਹੋ ਗਿਆ। ਅੱਛਾ ਸੌਰੀ ਭਾਜੀ, ਇਹ ਆਟੇ ਵਾਲਾ ਨਹੀਂ ਹੈਗਾ, ਇਹ ਸਿੰਪਲ ਜਿਹੜਾ ਦੂਜਾ ਨਾਰਮਲ ਹੈ।
ਆਟੇ ਵਾਲਾ ਖਤਮ ਹੋ ਗਿਆ। ਉਹਨੇ ਕਹਿਤਾ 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 ਪਹਿਲਾਂ ਹੀ ਕਹਿਤਾ ਕਹਿੰਦਾ ਆਟੇ ਵਾਲਾ ਖਤਮ ਹੋ ਗਿਆ।
ਅੱਛਾ ਉਹਨੇ ਕਹਿਤਾ ਨਾ, ਬਸ ਫਿਰ ਠੀਕ ਹੈ। ਤੇ ਲਓ ਭਾਜੀ ਆਪਣੀ ਆ ਗਈ ਚਟਨੀ ਵਿੱਚ ਇਹਦੇ। ਤੇ ਇਹ ਦੇਖਦੇ ਆ ਹੁਣ ਅੰਮ੍ਰਿਤਸਰ ਵਾਲਿਆਂ ਨਾਲੋਂ ਕਿੰਨਾ ਕੁ ਬੈਟਰ ਹੁੰਦਾ ਅੰਮ੍ਰਿਤਸਰੀਆਂ ਦੇ ਨਾਂ ਦਾ, ਕਿਉਂਕਿ ਅੰਮ੍ਰਿਤਸਰ ਵਾਲਿਆਂ ਨੇ ਇੱਕ ਗੱਲ ਕਹੀ ਆ, ਜਿੰਨਾ ਚਿਰ ਕੁਲਚੇ ਦੇ ਵਿੱਚ ਅੰਮ੍ਰਿਤਸਰ ਵਾਲਿਆਂ ਦਾ ਨਾਂ ਨਹੀਂ ਪੈਂਦਾ, ਓਨਾ ਚਿਰ ਅੰਮ੍ਰਿਤਸਰ ਵਾਲਾ ਕੁਲਚਾ ਨਹੀਂ ਬਣਦਾ।
ਚੈੱਕ ਵੀ ਕਰੀਏ ਨਾ ਹਾਈਪ ਹੈਗੀ।
ਹਾਂ, ਕਿਉਂਕਿ ਓਵਰ ਹਾਈਪ ਮੈਨੂੰ ਲੱਗੀ ਜ਼ਿਆਦਾ ਹੁੰਦੀ ਹੈ ਇਹਦੇ, ਪਰ ਦੇਖਦੇ ਆ ਵੀ ਬਾਕੀ ਓਵਰ ਹਾਈਪ ਆ ਜਾਂ ਕਿਵੇਂ ਆ। ਅਗਲੀ ਬਾਈਟ
ਕੁਲਚੇ ਉਹਦਾ ਬਹੁਤ ਬਹੁਤ ਛੋਲੇ ਬਹੁਤ ਸਵਾਦ ਆ।
ਮਤਲਬ ਚਨੇ ਵਧੀਆ ਨੇ, ਨੋ ਡਾਊਟ ਸਵਾਦ ਭਾਜੀ, ਹਨਾ। ਤੇ ਜਿੱਦਾਂ ਦੇ ਚਨੇ ਹੋਣੇ ਚਾਹੀਦੇ ਥਿੱਕ ਵਧੀਆ ਨੇ, ਤੇ ਕੁਲਚਾ ਜਿੰਨਾ ਕ੍ਰਿਸਪੀ ਹੋਣਾ ਚਾਹੀਦਾ ਉਹ ਵੀ ਵਧੀਆ ਆ, ਉਹ ਚਟਨੀ ਵੀ ਵਧੀਆ।
ਚਟਨੀ ਵੀ ਵਧੀਆ ਹੈ।
ਬਟ ਮੈਨੂੰ ਓਵਰ ਹਾਈਪ ਵਾਲੀ ਸਮਝ ਨਹੀਂ ਲੱਗੀ ਭਾਜੀ, ਪਾਗਲਪਨ ਵਾਲੀ ਗੱਲ ਨਹੀਂ ਸਮਝ ਲੱਗੀ ਨਾ ਵੀ ਇੰਨਾ ਪਾਗਲਪਨ ਇਸ ਚੀਜ਼ ਲਈ ਕਿਉਂ ਆ।
ਸਭ ਕੁਝ ਹੂੰ। ਰੱਛ ਹਾਂ।
ਮੈਂ ਉਹੀ ਗੱਲ ਵੀ ਕੋਈ ਐਕਸਟਰਾ ਆਰਡੀਨਰੀ ਤਾਂ ਹੈ ਨਹੀਂ, ਨਾਰਮਲ ਜਿੰਨੇ ਕੁਲਚੇ ਹੈਗੇ ਉੱਦਾਂ ਦੀ ਬਣਦੇ।
ਵੀ ਜਿੱਦਾਂ ਦਾ ਕੋਈ ਸਪੈਸ਼ਲ ਚੀਜ਼ ਪਾਈ ਹੋਵੇ।
ਇਹਦਾ ਸਭ ਤੋਂ ਸਪੈਸ਼ਲ ਇੱਕੋ ਚੀਜ਼ ਆ, ਰਸ਼।
ਹਾਂ।
ਸਮਝ ਨਹੀਂ ਆਇਆ ਭਾਈ ਕਿਉਂ ਪੈ ਗਿਆ।
ਹਾਂ, ਸੱਚੀ ਗੱਲ ਆ। ਤੇ ਇਸ ਕਰਕੇ ਸਾਡੇ ਲਈ ਇਹ ਸਾਡੀ ਰਿਕਮੈਂਡੇਸ਼ਨ ਸੀਗੀ।
ਉਹ ਜਿਹੜੀ
ਰਿਕਮੈਂਡੇਸ਼ਨ ਬਹੁਤ ਵਧੀਆ ਆ, ਖਾਣ ਆ ਸਕਦੇ ਆ। ਪਰ ਮੇਨ ਗੱਲ ਆ ਵੀ ਜਿਹੜੀ ਓਵਰ ਹਾਈਪ ਸਾਨੂੰ ਨਹੀਂ ਸਮਝ ਲੱਗੀ ਕਿਉਂ ਆ, ਪਰ ਮੇਨ ਚੀਜ਼ ਕੁਲਚਾ ਵਧੀਆ ਆ।
ਜਾਂ ਜਿਹੜੀ ਭਾਜੀ ਨੇ ਗੱਲ ਦੱਸੀ ਸ਼ਨੀ ਐਤਵਾਰ ਦੀ।
ਤੇ ਉਹ ਉਹ ਅਸੀਂ ਬੋਲ ਨਹੀਂ ਸਕਦੇ ਵੀਡੀਓ ਤੇ।
ਨਹੀਂ ਨਹੀਂ ਉਹ ਤਾਂ ਆਪਾਂ ਵੈਸੇ ਗੱਲ ਕਰਦੇ ਹਾਂ ਵੀ ਉਹ ਉਹਦੇ ਹਿਸਾਬ ਨਾਲ
ਜਿਹੜਾ ਬੰਦਾ ਘੰਟੇ ਘੰਟੇ ਦੀ ਵੇਟਿੰਗ ਦੇ ਰਿਹਾ ਸਮਝੋ।
ਹੂੰ।
ਸਫਾਈ ਹੈਗੀ ਹੈ ਜਦੋਂ ਨੋ ਡਾਊਟ।
ਇਹ ਗੱਲ ਕਰੀ, ਜਦੋਂ ਤੁਸੀਂ ਇੱਥੇ ਕੁਲਚਾ ਖਾਣ ਆਉਣਾ ਨਾ, ਤੁਹਾਡੇ ਕੋਲ ਘੱਟੋ ਘੱਟ ਇੱਕ ਘੰਟਾ ਹੋਣਾ ਚਾਹੀਦਾ ਹੈ ਇਹਨੂੰ ਖਾਣ ਲਈ, ਕਿਉਂਕਿ ਲੰਮੀ ਵੇਟਿੰਗ ਹੁੰਦੀ ਹੈ, ਲੰਮੀ ਵੇਟਿੰਗ ਤੋਂ ਬਾਅਦ ਹੀ ਕੁਲਚਾ ਮਿਲਦਾ। ਤੇ ਲਿਆਓ ਹੁਣ ਭਾਜੀ, ਥੈਂਕ ਯੂ ਸੋ ਮਚ. ਤੇ ਹਾਂਜੀ ਭਾਜੀ, ਕਿਵੇਂ ਲੱਗਾ? ਵਧੀਆ ਲੱਗਾ ਨਾ?
ਵਧੀਆ ਵਧੀਆ।
ਖਾਣ ਯੋਗ ਹੈਗਾ, ਬਟ ਓਵਰ ਹਾਈਪ ਸਾਨੂੰ ਸਮਝ ਨਹੀਂ ਲੱਗੀ।
ਨਹੀਂ ਮੈਂ ਦੱਸਦਾ ਸਹੀ ਮੈਨੇ ਇਹਦੇ ਛੋਲੇ ਯਾਰ।
ਹਾਂ, ਆਹ ਅਸਲ ਆਪਣਾ ਵਲੌਗਰ ਆਇਆ ਜੀ।
ਬਾਕੀ ਬਾਕੀ ਮੇਨ ਵੀਰ ਕੁਲਜੀਤ ਨੇ ਦੱਸਣੀ ਆ।
ਉਹ ਐਕਸਪਰਟ ਮੈਂ ਹੀ ਆ।
ਬਿਲਕੁਲ ਬਿਲਕੁਲ।
ਬੈਕ ਐਂਡ ਤੇ ਕੰਮ ਕਰੀਦਾ ਸੀ।
ਆਹੋ, ਇਹ ਯੁਗਾਂਡਾ ਤੋਂ ਫੂਡ ਕ੍ਰਿਕਟ ਆਇਆ, ਕ੍ਰਿਟਿਸਟ ਆਇਆ ਆ, ਕ੍ਰਿਟਿਕ।
ਉਹਨਾਂ ਨੇ ਕੱਢਤਾ ਉੱਥੋਂ।
ਇਹ ਜਿਹੜਾ ਨਕੋਦਰ ਕੁਲਚੇ ਭਾਜੀ ਵੀ ਉਹਨਾਂ ਨੂੰ ਵਧੀਆ ਨਾ।
ਹੁਣ ਖਾਣ ਦੇ ਹੁਣ।
ਹਾਂਜੀ,
ਜਲੰਧਰ ਦੇ ਜਿੰਨੇ ਕੁ ਨਾ ਕੁਲਚੇ ਵਾਲੇ ਚੱਲਦੇ ਆ ਨਾ, ਉਹ ਉਹਨਾਂ ਕੀ ਕੰਮ ਆ।
ਉਹਨਾਂ ਕੀ ਹੈ ਨਾ,
ਉਹ ਇੱਕ ਕੁਲਚਾ ਲੈਂਡ ਹੈਗਾ ਉਧਰ, ਉਹ ਸੇਮ ਜਿਹਾ ਕੰਮ ਲੱਗਾ ਮੈਨੂੰ।
ਸੇਮ ਜਿਹਾ ਕੰਮ ਹੈ ਨਾ। ਓਕੇ, ਬਸ ਆਹ ਹੁਣ ਦੱਸਤਾ ਭਾਈ ਨੇ ਰਿਕਮੈਂਡੇਸ਼ਨ, ਮਤਲਬ ਰਸ਼ ਜ਼ਿਆਦਾ ਬਈ ਤੁਸੀਂ ਉੱਥੇ ਵੀ ਖਾ ਸਕਦੇ ਹੋ ਜਾ ਕੇ।
ਨਹੀਂ ਜੇ ਰੱਛ ਚ ਖਾਣਾ ਚਾਹੁੰਦੇ ਇੱਥੇ ਆ ਸਕਦੇ।
ਹਾਂ, ਰਸ਼ 'ਚ ਖਾਣਾ ਤੇ ਇੱਥੇ ਇੰਜੋਇਮੈਂਟ ਕਰ ਸਕਦੇ ਹੋ।
ਗਰਮੀ ਨੇ ਵੇਖਣਾ।
ਹਾਂ, ਜੇ ਘੰਟਾ ਦੋ ਘੰਟੇ ਖੜ੍ਹਨ ਦਾ ਟਾਈਮ ਤੁਹਾਡੇ ਕੋਲ ਹੈਗਾ, ਆਓ ਨਜ਼ਾਰੇ ਲਓ, ਨਾਲੇ ਪਤਾ ਲੱਗਦਾ ਰਸ਼ ਦੇ ਵਿੱਚ। ਚਲੋ ਜੀ, ਹੁਣ ਆਪਾਂ ਆਪਣਾ ਵਲੌਗ ਇੱਥੇ ਖਤਮ ਕਰਦੇ ਹਾਂ। ਬਾਕੀ ਆਪਾਂ ਬਾਹਰ ਦਿਖਾਉਣੇ ਤੁਹਾਨੂੰ ਰਸ਼ ਕਿੰਨਾ ਹੁੰਦਾ ਇਹਦੇ ਤੇ। ਆਪਣੇ ਭਾਈ ਹੁਣੀ ਕਹਿੰਦੇ ਵੀ ਸ਼ਾਮ ਨੂੰ 6-7 ਵਜੇ ਤੱਕ ਇਹ ਤੇ ਪ੍ਰੋਪਰ ਰਸ਼ ਹੁੰਦਾ ਨਾ ਭਾਜੀ।
ਬਿਲਕੁਲ ਭਾਈ।
ਮੈਂ ਪਿੱਛੇ ਨੂੰ ਦਿਖਾਵਾਂ, ਆਹ ਦੇਖੋ ਰਸ਼ ਭਰਿਆ ਪਿਆ ਪਿੱਛੇ ਪਾਸੇ, ਤੇ ਆਹ ਮੋਹਰਲੇ ਪਾਸੇ ਹੈ ਤੇ ਬਾਹਰ ਉਹਨਾਂ ਰਸ਼ ਬਾਹਰ ਹੈ।
ਲੜਾਈਆਂ ਹੋਣ ਡਈਆਂ ਨੇ।
ਲੜਾਈਆਂ ਹੋਣੀਆਂ ਤੇ ਕੁਲਚੇ ਦੀਆਂ ਮਾਰੋ ਮਾਰ ਹੋਣ ਲਈ ਆ ਤੇ ਲੜਾਈਆਂ ਦੋ ਹੁੰਦੀਆਂ ਬਚ ਗਈਆਂ ਤੇ।
ਕਹਿੰਦੀ ਲੱਸੀ ਵੀ ਐਵਰੇਜ ਸੀ।
ਹਾਂ, ਲੱਸੀ ਨਹੀਂ ਆਪਾਂ ਨੂੰ ਵਧੀਆ ਲੱਗੀ।
ਸਭ ਤੋਂ ਵਧੀਆ ਲੱਸੀ ਆਪਾਂ ਘਰੇ ਬਣਾ ਲਈਦੀ ਆ।
ਬਿਲਕੁਲ। ਤੇ ਚਲੋ ਹੁਣ ਆਪਾਂ ਬਾਹਰ ਦਾ ਤੁਹਾਨੂੰ ਇੱਕ ਦ੍ਰਿਸ਼ ਦਿਖਾਵਾਂਗੇ, ਦੋ ਤੋਂ ਬਾਅਦ ਆਪਣਾ ਵਲੌਗ ਕਰਾਂਗੇ ਐਂਡ। ਤੇ ਹੁਣ ਤੁਸੀਂ ਵੀਡੀਓ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ।
ਬਣਿਆ ਪਤਾ ਕੀ ਸੀ ਨਾ, ਲੋਕੀ ਨਾ ਹਾਈਪ ਹੋ ਗਈ ਕ੍ਰੀਏਟ, ਲੋਕੀ ਇੱਥੇ ਲ- ਆਉਣ ਲੱਗ ਪਏ।
ਹੂੰ ਹੂੰ
ਹੁਣ ਆ ਕੇ ਉਹ ਇਹ ਨਹੀਂ ਕਹਿ ਸਕਦੇ ਵੀ ਸਾਡਾ ਫੁੱਦੂ ਲੱਗ ਗਿਆ, ਉਹ ਕਹਿਣਗੇ ਵਧੀਆ ਹੈ, ਲੈ ਬੜੀ ਵਧੀਆ ਚੀਜ਼ ਹੈ।
ਹਾਂ, ਬਿਲਕੁਲ,
ਮਤਲਬ ਇਹੋ ਜਿਹੇ ਕੁਲਚੇ ਹਰ ਥਾਂ ਤੇ ਹੈ।
ਹਰ ਥਾਂ ਤੇ ਆ, ਬਿਲਕੁਲ।
ਮੈਂ ਤਾਂ ਹੀ ਕਿਹਾ ਜਲੰਧਰ ਜਿੰਨੇ ਵਿਕਦੇ ਪਏ ਆ ਉਹਨਾਂ
ਉਸਤਾਦ ਓਏ ਉਸਤਾਦ, ਹੈਲੋ।
ਆਹ ਦਿਖਾ ਦਈਏ ਇਹਨਾਂ ਦਾ ਕਾਊਂਟਰ ਜਿਹੜਾ। ਅੱਛਾ, ਮੇਨ ਗੱਲ ਦਿਖਾਉਣ ਵਾਲੀ ਆਹ ਚੀਜ਼ ਆ, ਇੱਥੋਂ ਆਉਂਦੇ ਕੁਲਚੇ, ਆਹ ਲੱਗਾ ਰਸ਼ ਇੱਥੇ।
ਆਹ ਲੱਗਿਆ ਜੀ ਵੱਡਾ ਆਸ਼ੂ ਅੰਮ੍ਰਿਤਸਰੀ ਕੁਲਚੇ ਵਾਲਾ ਦਾ ਬੋਰਡ।
ਗੱਡੀਆਂ ਦਾ ਰਸ਼ ਹੀ ਆ ਵਾ
ਨਹੀਂ, ਪਹਿਲਾਂ ਤਾਂ ਬੰਦਿਆਂ ਦਾ ਰਸ਼ ਦਿਖਾਈਏ ਭਾਜੀ।
ਉਹਨਾਂ ਸਤਿ ਸ਼੍ਰੀ ਅਕਾਲ ਹੀ ਆ ਕੰਮ
ਆਹੋ ਬਈ, ਕੀ ਖਾਣਾ ਹੈ ਉਹ?
मैं खाने आया, ऑर्डर लेना है जोमेटो ਦਾ।
ਅੱਛਾ ਜੋਮੈਟੋ ਦਾ। ਵੈਸੇ ਤੁਸੀਂ ਟਰਾਈ ਕੀਤਾ ਕਦੀ ਇਹ?
ਹਾਂਜੀ, ਨਹੀਂ, ਮੈਂ ਅੱਜ ਤੱਕ ਨਹੀਂ ਖਾਇਆ।
ਕਿੰਨੇ ਕੁ ਆਰਡਰ ਲਾਉਂਦੇ ਇਹਨਾਂ ਦਿਹਾੜੀ 'ਚ?
ਇਹਨਾਂ ਦਾ ਇੱਕ ਦੋ ਆਰਡਰ ਹੀ ਆਉਂਦਾ ਬਾਈ ਚਾਂਸ।
ਬਸ ਇੱਕ ਦੋ ਆਰਡਰ ਹੀ। ਇੱਥੇ ਤਾਂ ਭੀੜ ਲੱਗੀ ਪਈ ਆ ਬਈ।
ਇਹ ਉੱਦਾਂ ਬਥੇਰੇ ਜੋਮੈਟੋ ਵਾਲੇ ਆਉਂਦੇ ਆ, ਸਾਰਿਆਂ ਨੂੰ ਆਰਡਰ ਪੈਂਦਾ।
ਹੂੰ।
ਜੇ ਇੱਧਰ ਜਿਹੜਾ ਬੰਦਾ ਰਹਿੰਦਾ ਉਹਨੂੰ ਆਰਡਰ ਪੈਂਦਾ ਹੀ ਪੈਂਦਾ।
ਅੱਛਾ।
ਬਾਕੀ ਮੈਂ ਸੁਣਿਆ, ਮੈਂ ਖਾਇਆ ਨਹੀਂ ਹੈ, ਮੈਂ ਸੁਣਿਆ ਇਹਨਾਂ ਦਾ ਸਵਾਦ ਬਹੁਤ ਵਧੀਆ ਹੁੰਦਾ ਹੈ।
ਅੱਛਾ।
ਖਾ ਕੇ ਦੇਖ ਲਈ ਕਦੇ ਫਿਰ ਜਮਾਟੋ ਕਦੀ ਖਾਦਾ ਕਦੀ ਖਾਦਾ ਆਪ ਖਾਦਾ
ਆਰਡਰ ਤਾਂ ਮਿਲਦਾ ਆਧੇ ਘੰਟੇ ਬਾਅਦ।
ਅੱਛਾ, ਕਿੰਨੀ ਕਿੰਨੀ ਦੇਰ ਹੋ ਗਈ ਵੇਟਿੰਗ ਕਰਦੇ ਨੂੰ?
अभी फिलहाल पंद्रह मिनट हुए हैं।
ਅਸਾਲ ਵੈਸੇ ਖਾਦਾ ਕਦੀ? ਖਾਦਾ ਵੇ ਕਦੀ?
स्वाद बहुत बढ़िया।
ਖਾਦਾ ਕਦੀ?
ਮੈਂ ਪਹਿਲੀ ਵਾਰ ਖਾਣ ਆਇਆ।
मैं खाया नहीं मैं ਖਾਇਆ ਨਹੀਂ ਹੈ ਮੈਂ
ਖਾਦਾ ਤੇ ਖਾ ਲਾ ਫੇਰ ਤੂੰ, ਫੇਰ ਤੇਰੇ ਸ਼ਬਦ ਬਦਲ ਜਾਣੇ ਆ।
ਖਾ ਕੇ ਜਾਈ।
ਵੀਰ ਜੀ, ਮੇਰੀ ਗੱਲ ਸੁਣੋ। ਅਬ ਤੁਸੀਂ ਤੁਸੀਂ ਦੱਸਿਆ, ਮੈਨੂੰ ਪਤਾ ਲੱਗਿਆ।
ਅੱਛਾ, ਪਤਾ ਕੀ?
ਅਸੀਂ ਕਸਟਮਰ ਨੂੰ ਜਾ ਕੇ ਦਿੰਦੇ ਆ, ਕਸਟਮਰ ਕਹਿੰਦਾ ਯਾਰ ਸਵਾਦ ਹੈ ਤਾਂ ਹੀ ਮੰਗਾਉਂਦੇ अब मैं झूठ नहीं बोलांगा, मैं नहीं खाया।
ਨਹੀਂ, ਸਵਾਦ ਹੈਗਾ ਨੋ ਡਾਊਟ। ਨਹੀਂ, ਬਹੁਤ ਵਧੀਆ ਆ ਇਹ ਇਹ ਚੀਜ਼ ਆ, ਬਹੁਤ ਵਧੀਆ ਆ, ਇਹ ਨਹੀਂ ਹੈਗਾ ਵੀ ਮਾੜਾ ਆ।
ਸਵਾਦ ਠੀਕ ਆ ਗੁੱਡ ਆ।
ਮਤਲਬ ਜਿਹੜੀ ਇੰਨੀ ਹਾਈਪ ਤਕੜੀ, ਉਹ ਸਮਝ ਨਹੀਂ ਆ ਰਹੀ ਕਿ ਐਡੀ ਗੱਡੀਆਂ ਗੱਡੀਆਂ ਪਾਗਲਪਨ ਹਨਾ, ਉਹ ਚੀਜ਼ ਕੀ ਹੈ?
ਕੁਲਚੇ
ਇਧਰ ਉਹ ਪਿੱਛੇ ਬਾਈ ਲੱਗਦਾ ਜਿਹੜਾ ਬਹੁਤ ਹਾਈਪਰ ਹੋਇਆ ਪਿਆ।
ਇੱਕ ਸਭ ਤੋਂ ਔਖਾ ਕੰਮ ਹੈ ਜੋ ਆਰਡਰ ਬਹੁਤ ਲੇਟ ਮਿਲਦਾ ਹੈ ਇੱਥੇ ਬਸ।
ਜਿੰਨੀ ਵੇਟ ਕਰਾਉਂਦੇ ਇਹਦਾ ਓਨਾ ਨਹੀਂ ਹੈਗਾ ਫਿਰ।
ਨਹੀਂ ਪ੍ਰੋਬਲਮ ਜੋਮੈਟੋ ਬੰਦ
ਤੇ ਉਧਰ ਭਾਈ ਵਿਚਾਰਾ ਰੌਲਾ ਹੀ ਪਾਉਂਦਾ ਬਸ ਸਾਰੇ ਨੂੰ।
ਨਹੀਂ ਨਹੀਂ ਛੇਤੀ ਯਾਰ
ਇੱਥੇ ਭਾਈ ਦਿਹਾੜੀ ਚ ਕਿੰਨੇ ਕੁ ਕੁਲਚੇ ਲਾ ਦਿੰਦੇ ਆ ਇਹ?
ਵੀਰ ਜੀ ਮੈਂ ਕਹਿ ਨਹੀਂ ਸਕਦਾ ਆਲਮੋਸਟ ਜ਼ਿਆਦਾ ਹੀ ਹੋਗਾ।
ਦੋ ਤਿੰਨ ਹਜ਼ਾਰ ਪੀਸ? ਜ਼ਿਆਦਾ ਹੀ। ਤੇ ਤੁਸੀਂ ਨਹੀਂ, ਉਧਰ ਆਪਾਂ ਜਾਣਾ ਨਹੀਂ, ਉਹ ਵਿਚਾਰਾ ਬਿਜ਼ੀ ਬਹੁਤ ਆ ਬੰਦਾ।
ਉਹਦੇ ਕੋਲ ਵੀ ਜਾਇਆ।
ਨਹੀਂ ਜਾਣਾ।
ਨਹੀਂ, ਇੱਥੇ ਵੈਸੇ ਆਪਾਂ ਦਿਖਾ ਦਿੰਦੇ ਆ। ਆਹ ਦੇਖੋ ਉਧਰ ਲੱਡੂ ਬਣਾ ਬਣਾ ਰੱਖੇ ਆ ਬਾਈ ਹੁਣਾਂ ਨੇ। ਤੇ ਤੁਹਾਨੂੰ ਹੁਣ ਦਿਖਾਈਏ ਗੱਡੀਆਂ ਦਾ ਰਸ਼। ਆਹ ਗੱਡੀਆਂ ਖੜੀਆਂ ਨੇ ਇੱਧਰ, ਪਰ ਗੱਡੀਆਂ ਦਾ ਇੰਨਾ ਰਸ਼ ਹੁਣ ਘਟ ਗਿਆ ਬਹੁਤ।
ਉਹ ਉੱਥੇ ਉਹ ਭਾਜੀ ਅੱਧਾ ਰਸ਼ ਪਤਾ ਕਾਹਦਾ ਗੱਡੀਆਂ ਦਾ?
ਹਾਂਜੀ ਭਾਜੀ।
ਉਹ ਆਪਣੇ ਮੁੰਡੇ ਦੀ ਡੈਥ ਨਹੀਂ ਹੋਈ ਜਿਹੜੀ ਕੇਪੀ ਮੁੰਡੇ ਦੀ, ਉਹਦੀਆਂ ਗੱਡੀਆਂ ਉੱਥੇ ਖੜੀਆਂ ਆ।
ਤੇ ਉਹ ਵੀ ਖੜੀਆਂ ਨੇ ਇੱਥੇ, ਵੈਸੇ ਵੀ ਰਸ਼ ਬਹੁਤ ਹੁੰਦਾ। ਆਹ ਦੇਖ
ਜਾਣਾ ਉੱਥੇ
ਇਧਰਲੇ ਪਾਸੇ ਆ ਦੇਖੋ ਤੁਸੀਂ, ਇੱਧਰ ਰਸ਼ ਜਿਹੜਾ ਆ ਉਹੀ ਖੜਾ।
ਉੱਥੇ ਜਾਣਾ।
ਤੇ ਚਲੋ ਹੁਣ ਬਸ ਤੁਹਾਨੂੰ ਦਿਖਾਤੀ ਆ, ਇਹ ਪ੍ਰੋਪਰ ਹਾਈਪ ਸੀਗੀ।
ਜਿੰਨੀ ਵੇਟ ਕਰਵਾਈ ਆ ਓਨੀ ਹੈ ਨਹੀਂ ਗੱਲਬਾਤ।
ਉਹ ਨਹੀਂ ਗੱਲਬਾਤ ਹੈ ਨਹੀਂ। ਹਾਂ,
ਕਿਉਂਕਿ ਸਾਡਾ ਜਿਹੜਾ ਟੇਸਟ ਕਰਨ ਦਾ ਤਰੀਕਾ ਹੋ ਰਿਹਾ ਮੈਨੂੰ ਨੀ ਪਤਾ ਇੱਥੇ ਲੋਕੀ ਕਾਹਤੇ ਇੰਨਾ ਜੁੜਦੇ ਹੁੰਦੇ ਆ।
ਹੋ ਰਿਹਾ। ਕਾਹਤੇ ਏਡੀ ਵੱਡੀ?
ਹੋਰ ਬਹੁਤ ਹੈਗੇ ਇਹਦੇ ਨਾਲ ਦੇ ਇੰਨੇ ਸੇਮ ਟੇਸਟ ਵਿੱਚ ਹੈਗੇ ਆ।
ਹਾਂ ਬਿਲਕੁਲ, ਸਵਾਦ ਆਇਆ ਬਟ ਉਹ ਐਕਸਟਰਾ ਆਰਡੀਨਰੀ ਵਾਲਾ ਸਵਾਦ ਨਹੀਂ ਸੀ।